ਦੇਖੋ, Bikram Majithia ਸਾਹਿਬ ਤੇ ਇੱਕ ਝੂਠਾ ਮੁਕੱਦਮਾ ਜਿਹੜਾ ਨਵਾਂ ਪੰਜਾਬ ਦੀ ਸਰਕਾਰ ਨੇ ਦਾਖਲ ਕੀਤਾ, ਇਹਦੇ 'ਚ ਸਰਕਾਰ 'ਚ ਹੋੜ ਲੱਗੀ ਹੈ ਵੀ ਵੱਡਾ ਝੂਠ ਬੋਲੂ ਕੌਣ? ਕੇਜਰੀਵਾਲ ਵੱਡੇ ਝੂਠੇ ਨੇ, ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜਾਂ ਇਹਨਾਂ ਦੇ ਮੰਤਰੀ? ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ, ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗਿਆ। ਸਭ ਤੋਂ ਪਹਿਲਾਂ ਕੌਣ ਆਇਆ? ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ। ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, FIR ਦੀ ਕਾਪੀ ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਮੁੱਖ ਮੰਤਰੀ ਕੇਜਰੀਵਾਲ ਝੂਠੇ ਨੇ, ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ। ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਗਏ ਅੱਧੇ ਘੰਟੇ ਬਾਅਦ, ਉਹਨਾਂ ਨੂੰ ਲੱਗਾ ਕਿ ਝੂਠ ਬੋਲਣ 'ਚ ਮੈਂ ਕਿਉਂ ਪਿੱਛੇ ਰਹਿ ਜਾ। ਉਹ ਕਹਿੰਦੇ ਜੀ 29 ਮੋਬਾਈਲ ਮਿਲੇ Bikram Majithia ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ, ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ। ਇਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਨਵਾਂ ਝੂਠ ਲੈ ਕੇ ਆ ਗਏ, ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ, ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ Bikram Majithia ਸਾਹਿਬ ਦੇ ਪਰਿਵਾਰ ਦਾ, ਉਹ 'ਚ 141 ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ Bikram Majithia ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ 'ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ 11.8% ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ, 1 ਰੁਪਈਆ ਕੱਢ ਕੇ ਦਿਖਾਓ ਨਾ, 1 ਰੁਪਈਆ। ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ, ਮੈਂ 2007 ਤੋਂ 25 ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ, ਲਿਆਓ ਕਿੱਥੇ ਹੈ ਜੀ 141 ਕਰੋੜ? ਸਾਨੂੰ ਤਾਂ 1 ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ। ਫਿਰ 540 ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ, ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ, ਮਲਟੀ ਬਿਲੀਨੀਅਰ ਕੰਪਨੀ ਹੈ, ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ RBI, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। 50,000 ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ 1000 ਏਕੜ। ਮੁੱਖ ਮੰਤਰੀ ਸਾਹਿਬ ਲਿਆਓ ਕੱਢੋ ਕਿੱਥੇ 1000 ਏਕੜ? ਇਹਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, Bikram Majithia ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ 1000 ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ।